ਕਿ ਅਰਵਿੰਦ ਕੇਜਰੀਵਾਲ ਨੂੰ ਅਦਾਲਤੀ ਤੌਰ ਤੇ ਰਾਹਤ ਮਿਲੀ ਹੈ। ਤੁਹਾਡਾ ਭਲਵਾਨ ਕਹਿੰਦੇ ਖਾੜੇ 'ਚ ਉਤਰ ਜਾਣਾ, ਕਿੰਨੀ ਕੁ ਖੁਸ਼ੀ ਦੀ ਗੱਲ ਹੈ?
ਦੇਖੋ, ਇਹ ਚੋਣਾਂ ਆਪਣੇ ਆਪ 'ਚ ਬੜੀਆਂ ਮਹੱਤਵਪੂਰਨ ਨੇ। ਇਹਨਾਂ ਚੋਣਾਂ ਕਰਕੇ ਹੀ ਤਾਂ ਯਾਨੀ ਕਿ ਤਾਨਾਸ਼ਾਹ ਨੇ ਸਾਡੇ ਭਲਵਾਨ ਨੂੰ ਅੰਦਰ ਡੱਕਿਆ ਸੀ। ਉਹਨਾਂ ਨੂੰ ਤਾਂ ਇਦਾਂ ਸੀ ਕਿ ਜਦੋਂ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਅਸੀਂ ਅੰਦਰ ਡੱਕਤਾ ਤੇ ਪਾਰਟੀ ਇਹ ਖਤਮ। ਈਡੀ ਕਹਿੰਦੀ ਕਿ ਸਾਡੇ ਕੋਲ ਤਾਂ ਕੋਈ ਸਬੂਤ ਨਹੀਂ ਹੈ, ਤੇ ਉਹਨਾਂ ਨੂੰ ਵਾਪਸ ਕੀਤਾ। ਫਿਰ ਉਹਨਾਂ ਨੇ ਲੱਗਿਆ ਹੁਣ ਤੇ ਗੱਲ ਬਣੀ ਨਹੀਂ ਆ ਕਿ ਅਰਵਿੰਦ ਨੂੰ ਹੀ ਅੰਦਰ ਕਰ ਦਿਓ, ਠੀਕ ਹੈ ਨਾ? ਅੰਦਰ ਕੀਤਾ ਤੇ ਪਰ ਉਹੀ ਗੱਲ ਸਿੱਧ ਹੋ ਗਈ ਜਿਹੜੇ ਅਸੀਂ ਕਹਿੰਦੇ ਸੀ। ਅਰਵਿੰਦ ਜੀ ਬਾਹਰ ਬੈਠੇ ਉੱਨੇ ਖਤਰਨਾਕ ਨਹੀਂ ਬੀਜੇਪੀ ਦੇ ਲਈ ਜਿੰਨਾ ਜੇਲ੍ਹ 'ਚ ਖਤਰਨਾਕ ਹੋਣਗੇ।
ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਬੀਜੇਪੀ ਦੇ ਆਗੂ ਹੱਲੇ ਵੀ ਇਹ ਸਟੇਟਮੈਂਟਾਂ ਦੇ ਰਹੇ ਨੇ, ਕਹਿੰਦੇ ਕਿ ਹੱਲੇ ਤਾਂ ਅਰਵਿੰਦ ਕੇਜਰੀਵਾਲ ਦਾ ਜ਼ਿਕਰ ਹੋਇਆ, ਹੋ ਸਕਦਾ ਕਿ ਇਹ ਤਾਰਾਂ Punjab ਨਾਲ ਵੀ ਸਿੱਧੀਆਂ ਜੁੜ ਰਹੀਆਂ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਵੀ ਉਸੇ ਜੇਲ੍ਹ ਦੇ ਵਿੱਚ ਨਜ਼ਰ ਆਉਣ, ਇਦਾਂ ਦੀਆਂ ਟਿੱਪਣੀਆਂ ਕਰਦੇ ਰਹੇ ਨੇ।
ਜਿਹੜਾ ਤਾਨਾਸ਼ਾਹ ਹੁੰਦਾ ਨਾ, ਤੇ ਉਹ ਆਪਣਾ ਹਰ ਹੱਥਕੰਡਾ ਅਪਣਾਉਂਦਾ ਹੈ। ਦੇਸ਼ ਦਾ ਜਿਹੜਾ ਕਿਸਾਨ ਹੈ ਲਗਾਤਾਰ ਖੁਦਕੁਸ਼ੀਆਂ ਕਰ ਰਿਹਾ, ਉਹਦੇ ਜੁੰਮੇ ਕਰਜ਼ਾ ਇੰਨਾ ਚੜਿਆ ਹੋਇਆ, ਉਹਦਾ ਕਰਜ਼ਾ ਮਾਫ ਕਰਨ ਨੂੰ ਤਿਆਰ ਨਹੀਂ ਹੈਗੇ, ਪਰ ਆਪਣੇ ਮਿੱਤਰਾਂ ਦਾ ਕਰਜ਼ਾ ਮਾਫ ਕਰਤਾ 16 ਕਰੋੜ ਰੁਪਈਆ। ਮੁਲਕ ਦੇ ਵਿੱਚ 11 ਲੱਖ ਸਕੂਲ ਹੋਇਆ ਕਰਦੇ ਸੀ ਜਦੋਂ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਸੀ, ਅੱਜ ਉਹ 10 ਲੱਖ ਸਕੂਲ ਰਹਿ ਗਏ।
ਇੱਕ ਬੜੀ ਹੈਰਾਨੀ ਦੀ ਗੱਲ ਹੈ, ਅੰਕੜੇ ਪਿੱਛੇ ਜਿਹੇ ਸਾਹਮਣੇ ਆਏ, 170 ਲੱਖ ਕਰੋੜ, ਐਡੀ ਵੱਡੀ, ਮੈਨੂੰ ਲੱਗਦਾ ਜੇ ਅਸੀਂ ਸਿਫਰਾਂ ਗਿਣਨ ਲੱਗ ਜਾਈਏ ਤਾਂ ਉਹਦੀ ਵੀ ਮੁਸ਼ਕਲ ਹੋ ਜੂਗੀ, ਕਿਉਂਕਿ ਅੰਕੜਾ ਐਡਾ ਵੱਡਾ ਹੈਗਾ। ਤਾਂ ਇੰਨਾ ਕਰਜ਼ਾ ਪੂਰੇ ਮੁਲਕ ਦੇ ਉੱਪਰ ਚੜ ਗਿਆ, ਕਹਿੰਦੇ ਕਿ ਜੇ ਥੋੜਾ ਕਰਜ਼ਾ ਹੋਰ ਚੜ ਗਿਆ ਤਾਂ ਮੁਲਕ ਇਦਾਂ ਦੇ ਡੈਪਟ ਦੇ ਵਿੱਚ ਫਸ ਜੂਗਾ ਕਿ ਮੁੜ ਕੇ ਨਿਕਲਣਾ ਔਖਾ ਹੋ ਜਾਣਾ।
ਵਿਕ ਜੂਗਾ। ਉਦੋਂ ਤਕਰੀਬਨ ਜਿਹੜਾ ਹੈਗਾ 54 ਲੱਖ ਕਰੋੜ ਰੁਪਈਏ ਦਾ ਕਰਜ਼ਾ ਸੀ ਹਿੰਦੁਸਤਾਨ ਦੇ ਜ਼ਿੰਮੇ, ਅੱਜ 214 ਲੱਖ ਕਰੋੜ ਦਾ ਕਰਜ਼ਾ ਹੈਗਾ। ਉਹ ਪੈਸਾ ਲੱਗਿਆ ਕਿੱਥੇ? ਸਿੱਧੇ ਲਿੰਕ ਨੇ ਰੈਪਿਡਸ ਦੇ ਨਾਲ ਸਾਡੇ ਪ੍ਰਧਾਨ ਮੰਤਰੀ ਦੇ, ਜਿਹਨੂੰ ਇਹ ਡੰਕਾ ਵੱਜਣਾ ਕਹਿੰਦੇ ਹੈਗੇ ਆ।
ਸਤਿ ਸ਼੍ਰੀ ਅਕਾਲ ਦੋਸਤੋ, News Only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। ਆਮ ਆਦਮੀ ਪਾਰਟੀ ਦੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਵੱਡੀ ਖੁਸ਼ੀ ਦੀ ਖਬਰ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਅਦਾਲਤੀ ਤੌਰ ਤੇ ਰਾਹਤ ਮਿਲੀ ਹੈ। ਅਰਵਿੰਦ ਕੇਜਰੀਵਾਲ ਜਲਦੀ ਹੀ ਆਪਣੇ ਵਰਕਰਾਂ ਦੇ ਵਿੱਚ ਹੋਣਗੇ। ਸਾਡੇ ਨਾਲ ਨੀਲ ਗਰਗ ਨੇ। ਗਰਗ ਸਾਹਿਬ, ਇਹ ਜਿਹੜੀ ਚੋਣਾਂ ਤੋਂ ਪਹਿਲਾਂ ਆਮ ਤੌਰ ਤੇ ਜ਼ਿਕਰ ਹੁੰਦਾ ਹੈ ਕਿ ਪਟਕੇ ਦੀ ਕੁਸ਼ਤੀ ਹੋਵੇ ਤਾਂ ਭਲਵਾਨ ਜਿਹੜਾ ਚੋਟੀ ਦਾ ਉਹ ਖਾੜੇ 'ਚ ਨਾ ਉਤਰੇ ਤਾਂ ਔਖਾ ਹੋ ਜਾਂਦਾ। ਤੁਹਾਡਾ ਭਲਵਾਨ ਕਹਿੰਦੇ ਖਾੜੇ 'ਚ ਉਤਰ ਜਾਣਾ, ਕਿੰਨੀ ਕੁ ਖੁਸ਼ੀ ਦੀ ਗੱਲ ਹੈ?
ਦੇਖੋ, ਇਹ ਚੋਣਾਂ ਆਪਣੇ ਆਪ 'ਚ ਬੜੀਆਂ ਮਹੱਤਵਪੂਰਨ ਨੇ। ਇਹਨਾਂ ਚੋਣਾਂ ਕਰਕੇ ਹੀ ਤਾਂ ਯਾਨੀ ਕਿ ਤਾਨਾਸ਼ਾਹ ਨੇ ਸਾਡੇ ਭਲਵਾਨ ਨੂੰ ਅੰਦਰ ਡੱਕਿਆ ਸੀ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਸਾਡਾ ਭਲਵਾਨ, ਸਾਡਾ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਬੱਬਰ ਸ਼ੇਰ ਜਿਹੜਾ ਉਹ ਪ੍ਰਚਾਰ ਪਾਰਟੀ ਦੇ ਲਈ ਕਰੇ, ਕਿਉਂਕਿ ਉਹਨਾਂ ਨੂੰ ਤਾਂ ਇਦਾਂ ਸੀ ਕਿ ਜਦੋਂ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਅਸੀਂ ਅੰਦਰ ਡੱਕਤਾ ਤੇ ਪਾਰਟੀ ਇਹ ਖਤਮ। ਕਿਉਂਕਿ ਪਹਿਲਾਂ ਉਹਨਾਂ ਨੇ ਸ਼੍ਰੀ ਸਤਿੰਦਰ ਜੈਨ ਨੂੰ ਜਿਹੜੇ ਜਿਨ੍ਹਾਂ ਨੇ ਮੁਲਕ ਦੇ ਵਿੱਚ ਸਿਹਤ ਕ੍ਰਾਂਤੀ ਲੈ ਕੇ ਆਂਦੀ, ਉਹਨਾਂ ਨੂੰ 2 ਸਾਲ ਤੋਂ ਅੰਦਰ ਰੱਖਿਆ ਹੋਇਆ। ਫਿਰ ਮਨੀਸ਼ ਸਿਸੋਦੀਆ ਜੀ, ਜਿਹਦੇ ਬਣਾਏ ਹੋਏ ਸਕੂਲਾਂ ਨੂੰ ਅਮਰੀਕਾ ਦੀ ਰਾਸ਼ਟਰਪਤੀ ਦੀ ਪਤਨੀ ਵੇਖਣ ਆਉਂਦੀ ਹੈ। ਫਿਰ ਉਹਨਾਂ ਨੇ ਸਾਡੇ ਸੰਜੇ ਸਿੰਘ ਜੀ ਨੂੰ, ਜਿਹੜੇ ਕਿ ਮੁਖਰ ਹੋ ਕੇ ਪ੍ਰਧਾਨ ਮੰਤਰੀ ਦੀਆਂ ਪੋਲਾਂ ਖੋਲ੍ਹਦੇ ਸੀ, ਉਹਨਾਂ ਨੂੰ ਅੰਦਰ ਰੱਖਿਆ। 6 ਮਹੀਨਿਆਂ ਪਿੱਛੋਂ ਆਖਿਆ ਈਡੀ ਕਹਿੰਦੀ ਕਿ ਸਾਡੇ ਕੋਲ ਤਾਂ ਕੋਈ ਸਬੂਤ ਨਹੀਂ ਹੈ, ਤੇ ਉਹਨਾਂ ਨੂੰ ਵਾਪਸ ਕੀਤਾ। ਫਿਰ ਉਹਨਾਂ ਨੇ ਲੱਗਿਆ ਹੁਣ ਤੇ ਗੱਲ ਬਣੀ ਨਹੀਂ ਆ ਕਿ ਅਰਵਿੰਦ ਨੂੰ ਹੀ ਅੰਦਰ ਕਰ ਦਿਓ, ਠੀਕ ਹੈ ਨਾ? ਅੰਦਰ ਕੀਤਾ ਤੇ ਪਰ ਉਹੀ ਗੱਲ ਸਿੱਧ ਹੋ ਗਈ ਜਿਹੜੇ ਅਸੀਂ ਕਹਿੰਦੇ ਸੀ ਕਿ ਅਰਵਿੰਦ ਜੀ ਬਾਹਰ ਬੈਠੇ ਉੱਨੇ ਖਤਰਨਾਕ ਨਹੀਂ ਬੀਜੇਪੀ ਦੇ ਲਈ ਜਿੰਨਾ ਜੇਲ੍ਹ 'ਚ ਖਤਰਨਾਕ ਹੋਣਗੇ। ਤੇ ਅੱਜ ਪੂਰੇ ਮੁਲਕ ਦੇ ਵਿੱਚ ਇਸ ਚੀਜ਼ ਦੀ ਗੂੰਜ ਹੋਈ, ਇਸ ਚੀਜ਼ ਦਾ ਵਿਰੋਧ ਹੋਇਆ ਔਰ ਲੋਕਾਂ ਨੂੰ ਵਾਕਿਆ ਜਿਹੜੀ ਗੱਲ ਅਸੀਂ ਪਹਿਲਾਂ ਕਹਿੰਦੇ ਸੀ ਤੇ ਲੋਕਾਂ ਨੂੰ ਅਹਿਸਾਸ ਹੋਇਆ ਕਿ ਵਾਕਈ ਸਾਡਾ ਲੋਕਤੰਤਰ ਖਤਰੇ 'ਚ ਹੈ, ਸਾਡਾ ਸੰਵਿਧਾਨ ਖਤਰੇ 'ਚ ਹੈਗਾ ਔਰ ਜਿਹੜੀ ਬੀਜੇਪੀ ਆ ਮੁਲਕ ਨੂੰ ਤਾਨਾਸ਼ਾਹੀ ਵੱਲ ਲੈ ਕੇ ਜਾ ਰਹੀ ਹੈ, ਇਹ ਵਿਰੋਧੀ ਪਾਰਟੀ ਨੂੰ ਪ੍ਰਚਾਰ ਨਹੀਂ ਕਰਨ ਦਿੰਦੀ ਹੈਗੀ। ਸੋ ਇਸ ਕਰਕੇ ਜਿਹੜਾ ਗ੍ਰਾਫ ਤੇ ਪਹਿਲਾਂ ਹੀ ਵਧਿਆ ਹੋਇਆ ਸੀ।
ਗਰਗ ਸਾਹਿਬ, ਇੱਕ ਬੜੀ ਅਹਿਮ ਚੀਜ਼ ਆ, ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਬੀਜੇਪੀ ਦੇ ਆਗੂ ਹੱਲੇ ਵੀ ਇਹ ਸਟੇਟਮੈਂਟਾਂ ਦੇ ਰਹੇ ਨੇ, ਕਹਿੰਦੇ ਕਿ ਹੱਲੇ ਤਾਂ ਅਰਵਿੰਦ ਕੇਜਰੀਵਾਲ ਦਾ ਜ਼ਿਕਰ ਹੋਇਆ, ਹੋ ਸਕਦਾ ਕਿ ਇਹ ਤਾਰਾਂ Punjab ਨਾਲ ਵੀ ਸਿੱਧੀਆਂ ਜੁੜ ਰਹੀਆਂ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਵੀ ਉਸ ਜੇਲ੍ਹ ਦੇ ਵਿੱਚ ਨਜ਼ਰ ਆਉਣ, ਇਦਾਂ ਦੀਆਂ ਟਿੱਪਣੀਆਂ ਕਰਦੇ ਰਹੇ ਨੇ।
ਦੇਖੋ, ਜਿਹੜਾ ਤਾਨਾਸ਼ਾਹ ਹੁੰਦਾ ਨਾ ਤੇ ਉਹ ਆਪਣਾ ਹਰ ਹੱਥਕੰਡਾ ਅਪਣਾਉਂਦਾ ਹੈਗਾ, ਠੀਕ ਹੈ ਨਾ? ਉਹ ਧਰਮ ਦਾ ਪੱਤਾ ਵੀ ਖੇਡਦਾ, ਜਿਵੇਂ ਅਸੀਂ ਸਾਰੇ ਮੁਲਕ ਦੇ ਵਿੱਚ ਦੇਖਿਆ ਇਹਨਾਂ ਚੋਣਾਂ ਦੇ ਵਿੱਚ। ਉਹ ਆਪਣੇ 10 ਸਾਲਾਂ ਦੇ ਕੰਮ ਦਾ ਜ਼ਿਕਰ ਨਹੀਂ ਕਰਦੇ। ਉਹ ਇਹ ਨਹੀਂ ਕਹਿੰਦੇ ਕਿ ਅਸੀਂ 2 ਕਰੋੜ ਨੌਕਰੀਆਂ ਆਖਿਆ ਸੀ, 20 ਕਰੋੜ ਨੌਕਰੀਆਂ 10 ਸਾਲਾਂ 'ਚ ਮਿਲਣੀਆਂ ਚਾਹੀਦੀਆਂ ਸੀ, ਉਹ ਮਿਲੀਆਂ ਕਿ ਨਹੀਂ, ਉਹਦੀ ਗੱਲ ਨਹੀਂ ਕਰਦੇ ਉਹ। ਤੇ ਨਾ ਉਹ ਇਸ ਚੀਜ਼ ਦੀ ਗੱਲ ਕਰਦੇ ਕਿ ਜਿਹੜਾ 16 ਲੱਖ ਕਰੋੜ ਰੁਪਈਆ ਜਿਹੜਾ ਹੈ ਆਪਣੇ ਮਿੱਤਰਾਂ ਦਾ ਉਹਨਾਂ ਨੇ ਮਾਫ ਕਰ ਦਿੱਤਾ ਹੈਗਾ, ਜਦ ਕਿ ਦੇਸ਼ ਦਾ ਜਿਹੜਾ ਕਿਸਾਨ ਹੈ ਲਗਾਤਾਰ ਖੁਦਕੁਸ਼ੀਆਂ ਕਰ ਰਿਹਾ, ਉਹਦੇ ਜੁੰਮੇ ਕਰਜ਼ਾ ਇੰਨਾ ਚੜਿਆ ਹੋਇਆ, ਉਹਦਾ ਕਰਜ਼ਾ ਮਾਫ ਕਰਨ ਨੂੰ ਤਿਆਰ ਨਹੀਂ ਹੈਗੇ, ਪਰ ਆਪਣੇ ਮਿੱਤਰਾਂ ਦਾ ਕਰਜ਼ਾ ਮਾਫ ਕਰਤਾ 16 ਕਰੋੜ ਰੁਪਈਆ। 3.5 ਲੱਖ ਕਰੋੜ ਰੁਪਈਆ ਬੈਂਕਾਂ ਦਾ ਸੈਟਲਮੈਂਟ ਦਾ ਉਹਨਾਂ ਨੇ ਮਾਫ ਕਰਤਾ। ਮੁਲਕ ਦੇ ਵਿੱਚ 11 ਲੱਖ ਸਕੂਲ ਹੋਇਆ ਕਰਦੇ ਸੀ ਜਦੋਂ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਸੀ, ਅੱਜ ਉਹ 10 ਲੱਖ ਸਕੂਲ ਰਹਿ ਗਏ, 1 ਲੱਖ ਸਕੂਲ ਘਟ ਗਏ, ਉਹਦੀ ਗੱਲ ਨਹੀਂ ਕਰਦੇ। ਅੱਜ ਉਹ ਮਹਿਲਾਵਾਂ ਦੀ ਗੱਲ ਨਹੀਂ ਕਰਦੇ ਜਿਨ੍ਹਾਂ ਨੂੰ ਕਹਿੰਦੇ ਸੀ ਬੇਟੀ ਪੜ੍ਹਾਓ ਬੇਟੀ ਬਚਾਓ। ਅੱਜ ਤੇ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਸਾਡੀ ਮੁਲਕ ਦੀਆਂ ਪਹਿਲਵਾਨ ਬੇਟੀਆਂ, ਜਿਨ੍ਹਾਂ ਨੇ ਮੁਲਕ ਨੂੰ ਇੰਨੀ ਇੱਜ਼ਤ, ਇੰਨੇ ਮੈਡਲ ਦਵਾਏ, ਉਹ ਰੋਂਦੀਆਂ ਮਰ ਗਈਆਂ, ਇਹਨਾਂ ਧਰਨੇ ਪ੍ਰਦਰਸ਼ਨ ਕਰਦੀਆਂ ਰਹਿ ਗਈਆਂ ਔਰ ਬ੍ਰਿਜ ਭੂਸ਼ਣ ਨੂੰ ਇਹਨਾਂ ਨੇ ਊਂ ਤੇ ਚੂੰ ਤੱਕ ਨਹੀਂ ਕੀਤੀ, ਹੁਣ ਉਹਦੇ ਮੁੰਡੇ ਨੂੰ ਤੁਸੀਂ ਟਿਕਟ ਦੇ ਦਿੰਦੇ ਹੋ।
ਗਰਗ ਸਾਹਿਬ, ਇੱਕ ਬੜੀ ਹੈਰਾਨੀ ਦੀ ਗੱਲ ਆ, ਅੰਕੜੇ ਪਿੱਛੇ ਜਿਹੇ ਸਾਹਮਣੇ ਆਏ, 170 ਲੱਖ ਕਰੋੜ, ਐਡੀ ਵੱਡੀ, ਮੈਨੂੰ ਲੱਗਦਾ ਜੇ ਅਸੀਂ ਸਿਫਰਾਂ ਗਿਣਨ ਲੱਗ ਜਾਈਏ ਤਾਂ ਉਹਦੀ ਵੀ ਮੁਸ਼ਕਲ ਹੋ ਜੂਗੀ, ਕਿਉਂਕਿ ਅੰਕੜਾ ਐਡਾ ਵੱਡਾ ਹੈਗਾ। ਤਾਂ ਇੰਨਾ ਕਰਜ਼ਾ ਪੂਰੇ ਮੁਲਕ ਦੇ ਉੱਪਰ ਚੜ ਗਿਆ, ਕਹਿੰਦੇ ਕਿ ਜੇ ਥੋੜਾ ਕਰਜ਼ਾ ਹੋਰ ਚੜ ਗਿਆ ਤਾਂ ਮੁਲਕ ਇਦਾਂ ਦੇ ਡੈਪਥ ਦੇ ਵਿੱਚ ਫਸ ਜਾਊਗਾ ਕਿ ਮੁੜ ਕੇ ਨਿਕਲਣਾ ਔਖਾ ਹੋ ਜਾਣਾ, ਕਿ ਜਿੰਨੀ ਤੁਹਾਡੀ ਕਮਾਈ ਆ ਉਨੀ ਤੁਹਾਡੀਆਂ ਦੇਣਦਾਰੀਆਂ ਪਹਿਲਾਂ ਹੀ ਹੋ ਜਾਣਗੀਆਂ।
ਵਿਕ ਜੂਗਾ।
ਇਹ
ਤੁਸੀਂ ਮੈਨੂੰ ਟੋਕਤਾ, ਮੈਂ ਉਸੇ ਮੁਲਕ ਤੇ ਆ ਰਿਹਾ ਸੀ। ਮੈਂ ਇੱਕ ਪਹਿਲਾਂ ਜਾਣੀ ਕਿ ਮਹਿਲਾਵਾਂ ਵਾਲੀ ਗੱਲ ਜ਼ਰੂਰ ਪੂਰੀ ਕਰ ਲਵਾਂ। ਹੁਣ ਪਿਛਲੇ ਦਿਨ ਕੀ ਹੋਇਆ, ਉਹ ਕਰਨਾਟਕਾ ਦੇ ਵਿੱਚ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਸੀ ਦੇਵੇਗੌੜਾ, ਉਹਦਾ ਪੋਤਰਾ ਰੇਵੰਨਾ, ਉਹਦੇ ਵਾਸਤੇ ਪ੍ਰਧਾਨ ਮੰਤਰੀ ਜੀ ਵੋਟਾਂ ਮੰਗ ਰਹੇ ਆ, ਕਹਿੰਦੇ ਇਹਨੂੰ ਵੋਟ ਨਹੀਂ ਮੈਨੂੰ ਵੋਟ ਹੈਗੀ ਹੈ। ਹੁਣ ਇਹਦਾ ਕੀ ਮਤਲਬ ਸਮਝੀਏ? ਕੱਲ ਆਸਟ੍ਰੇਲੀਆ ਦੇ ਵਿੱਚ ਉੱਥੋਂ ਦੇ ਪ੍ਰੈਸ ਦੇ ਵਿੱਚ ਛਪਿਆ ਕਿ ਜਿਹੜਾ ਸਿੱਧੇ ਲਿੰਕ ਨੇ ਰੈਪਿਡਸ ਦੇ ਨਾਲ ਸਾਡੇ ਪ੍ਰਧਾਨ ਮੰਤਰੀ ਦੇ, ਜਿਹਨੂੰ ਇਹ ਡੰਕਾ ਵੱਜਣਾ ਕਹਿੰਦੇ ਹੈਗੇ ਆ। ਸੋ ਜਿਵੇਂ ਤੁਸੀਂ ਗੱਲ ਕੀਤੀ ਕਿ ਜਦੋਂ ਇਹਨਾਂ ਦੀ ਸਰਕਾਰ ਬਣੀ ਸੀ ਉਦੋਂ ਤਕਰੀਬਨ ਜਿਹੜਾ ਹੈਗਾ 54 ਲੱਖ ਕਰੋੜ ਰੁਪਏ ਦਾ ਕਰਜ਼ਾ ਸੀ ਹਿੰਦੁਸਤਾਨ ਦੇ ਜਿਵੇਂ, ਅੱਜ 214 ਲੱਖ ਕਰੋੜ ਦਾ ਕਰਜ਼ਾ ਹੈਗਾ। ਉਹ ਪੈਸਾ ਲੱਗਿਆ ਕਿੱਥੇ? ਕਹਿੰਦੇ ਨੇ ਅਸੀਂ ਏਅਰਪੋਰਟ ਬਣਾਤੇ, ਅਸੀਂ ਸੜਕਾਂ ਬਣਾਤੀਆਂ, ਬਣਾਈਆਂ ਭਾਈ, ਪਰ ਵੇਚ ਵੀ ਤਾਂ ਆਪਣੇ ਮੰਤਰੀ ਨੂੰ, ਆਪਣੇ ਮਿੱਤਰ ਨੂੰ ਹੀ ਦਿੱਤੀ ਆ ਨਾ ਤੁਸੀਂ। ਸੜਕ ਵੇਚਤੀ, ਪਾਣੀ ਵੇਚਤਾ, ਬਿਜਲੀ ਵੇਚਤੀ, ਬੰਦਰਗਾਹ ਵੇਚਤੀ, ਏਅਰਪੋਰਟ ਵੇਚਤੇ, ਗੇਲ ਵੇਚਤੀ, ਰੇਲ ਵੇਚਤੀ, ਛੱਡਿਆ ਹੀ ਕੱਖ ਨਹੀਂ ਹੈਗਾ। ਸੋ ਤੁਸੀਂ ਕੰਮ ਕਾਰਪੋਰੇਟ ਲਈ ਕੀਤਾ, ਲੋਕਾਂ ਲਈ ਨਹੀਂ ਕੀਤਾ। ਇਸੇ ਕਰਕੇ ਤੁਹਾਨੂੰ ਹਿੰਦੂ ਮੁਸਲਮ ਦੀ ਗੱਲ ਕਰਨੀ ਪੈਂਦੀ ਹੈ, ਇਸੇ ਵਾਸਤੇ ਤੁਹਾਨੂੰ ਮੰਗਲ ਸੂਤਰ ਦੀ ਗੱਲ ਕਰਨੀ ਪੈਂਦੀ ਹੈ। ਹੁਣ ਤਾਂ ਤੁਸੀਂ ਪਾਕਿਸਤਾਨ ਵੀ ਵਿੱਚ ਲੈ ਆਏ ਹੋ। ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਔਰ ਜਿਸ ਤਰੀਕੇ ਨਾਲ ਲੋਕਤੰਤਰ ਨੂੰ ਖਤਰਾ ਸੀ, ਇਸ ਤਾਨਾਸ਼ਾਹ ਤੋਂ ਖਤਰਾ ਹੈਗਾ, ਜਿਸ ਤਰੀਕੇ ਨਾਲ ਸੰਵਿਧਾਨ ਨੂੰ ਖਤਰਾ ਹੈ, ਕਿਉਂਕਿ ਸੰਵਿਧਾਨ ਨੂੰ ਬਦਲਣ ਨੂੰ ਫਿਰਦੇ ਹੈਗੇ ਆ। ਸੋ ਅਰਵਿੰਦ ਕੇਜਰੀਵਾਲ ਇਹਨਾਂ ਦੇ ਖਿਲਾਫ ਤਾਂ ਬੋਲਦਾ ਸੀ, ਇਹਨਾਂ ਚੀਜ਼ਾਂ ਨੂੰ ਉਠਾਉਂਦਾ ਸੀ, ਸੋ ਇਹਨਾਂ ਨੂੰ ਚੰਗਾ ਕਿਵੇਂ ਲੱਗਣਾ? ਉਹ ਫੜ ਕੇ ਜੇਲ੍ਹ 'ਚ ਡੱਕਤਾ। ਪਰ ਉਹ ਪੰਜਾਬੀ ਦੀ ਵੀ ਕਹਾਵਤ ਹੈਗੀ ਹੈ, ਪੁੱਠਾ ਪੰਗਾ ਲੈ ਲੈ ਜੱਟੀ, ਐਵੇਂ ਬੋਕਦੇ ਸਿੰਘਾਂ ਨੂੰ ਹੱਥ ਲਾ ਕੇ। ਤੇ ਹੁਣ ਤੇ ਭਾਈ 4 ਤਰੀਕ ਨੂੰ ਜਿਹੜਾ ਮੋਦੀ ਨੂੰ ਪਤਾ ਲੱਗ ਜਾਊਗਾ ਤੇ ਹਿੰਦੁਸਤਾਨ ਦੇ ਵਿੱਚ ਇੰਡੀਆ ਗਠਬੰਧਨ ਦੀ ਸਰਕਾਰ ਬਣਨੀ ਬਣਨੀ ਹੈ।
ਜਿਹੜੀਆਂ ਸਟੇਟਮੈਂਟਾਂ ਆ ਰਹੀਆਂ ਪ੍ਰਧਾਨ ਮੰਤਰੀ ਦੀਆਂ, ਪਹਿਲੇ ਦੋ ਤਿੰਨ ਗੇੜਾਂ ਤੋਂ ਬਾਅਦ ਹੀ ਆਉਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਇਹ ਜਿਹੜੀਆਂ ਸਟੇਟਮੈਂਟਾਂ ਨੇ ਨਸ਼ਰ ਕਰ ਰਹੀਆਂ ਨੇ, ਤੁਹਾਡੇ ਹਿਸਾਬ ਨਾਲ ਇਸ਼ਾਰਾ ਕਰ ਰਹੀਆਂ ਨੇ ਜਿਹੜੇ ਤੁਸੀਂ ਗੱਲ ਕਹਿ ਕੇ?
ਬਾਈ ਜੀ, ਪਿੰਡਾਂ ਦਾ ਤਾਂ ਘੁਆਰਿਆਂ ਤੋਂ ਪਤਾ ਲੱਗ ਜਾਂਦਾ, ਤੇ ਇਹ ਹੁਣ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਇਹਨਾਂ ਕੋਲ ਸਾਰੀਆਂ ਏਜੰਸੀਆਂ ਨੇ, ਸਾਰਾ ਪਤਾ ਇਹਨਾਂ ਨੂੰ ਕਿੱਥੇ ਆ ਵੀ ਕੀ ਹੋਣ ਜਾ ਰਿਹਾ। ਇਹ ਕਹਿੰਦੇ ਸੀ 400 ਪਾਰ, ਜਿੱਦਾਂ ਇਹ ਇਹਨਾਂ ਨੇ ਅਮਿਤ ਸ਼ਾਹ ਜੀ ਨੇ ਆਖਿਆ ਕਿ 15 ਲੱਖ ਦਾ ਜੁਮਲਾ ਸੀ, ਤੇ ਲੋਕ ਵੀ ਕਹਿੰਦੇ ਆ 400 ਜੁਮਲਾ ਸੀ, ਇਹ ਤਾਂ ਹੁਣ 150 ਵੀ ਨਹੀਂ ਆਉਣੀਆਂ।
ਠੀਕ ਹੈ ਮੈਡਮ, ਆਮ ਆਦਮੀ ਪਾਰਟੀ ਦੀ ਇਹ ਕਿੰਨੀ ਕੁ ਖੁਸ਼ੀ ਦੀ ਗੱਲ ਹੈ ਕਿ ਜਿਸ ਤਰੀਕੇ ਨਾਲ ਕੇਜਰੀਵਾਲ ਹੋਰਾਂ ਦੀ ਬਾਬਤ ਇਹ ਖਬਰ ਆਈ ਹੈ?
ਦੇਖੋ ਜੀ, ਸੱਚਾਈ ਜ਼ਿਆਦਾ ਦੇਰ ਤਾਂ ਦਬੀ ਰਹਿ ਨਹੀਂ ਸਕਦੀ, ਨਾ ਹੀ ਸੱਚਾਈ ਨੂੰ ਕੋਈ ਕੈਦ ਕਰ ਸਕਦਾ। ਤੇ ਉਸੇ ਦੇ ਤਹਿਤ ਅੱਜ ਜੋ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲੀ ਹੈ, ਸਾਡੇ ਵਿੱਚ ਵਲੰਟੀਅਰਸ ਦੇ ਵਿੱਚ, ਅਹੁਦੇਦਾਰਾਂ ਦੇ ਵਿੱਚ ਤੇ ਸਾਰੇ ਸਾਡੇ ਵਰਕਰ ਸਾਹਿਬਾਨਾਂ ਦੇ ਵਿੱਚ, ਔਰ ਮੈਂ ਕਹੂੰਗੀ ਕਿ ਇੱਕ ਆਮ ਇਨਸਾਨ ਦੇ ਵੀ ਅੰਦਰ ਇਸ ਸਮੇਂ ਜਿਹੜਾ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਕਿਤੇ ਨਾ ਕਿਤੇ ਜੋ ਇਹ ਸਾਜ਼ਿਸ਼ ਘੜੀ ਗਈ ਸੀਗੀ ਲੋਕਤੰਤਰ ਨੂੰ ਖਤਮ ਕਰਨ ਦੀ, ਲੋਕ ਰਾਜ ਨੂੰ ਖਤਮ ਕਰਨ ਦੀ, ਲੋਕ ਆਵਾਜ਼ ਨੂੰ ਦਬਾਉਣ ਦੀ, ਜਿਹਦੇ ਤਹਿਤ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਅੰਦਰ ਬੰਦ ਕੀਤਾ ਗਿਆ ਸੀ, ਉਹ ਤੋਂ ਇੱਕ ਬਹੁਤ ਵੱਡੀ ਰਾਹਤ ਲੋਕਾਂ ਨੂੰ ਮਿਲੀ ਹੈ। ਉਹ ਲੋਕ ਹੁਣ ਸਮਝਣ ਲੱਗ ਗਏ ਨੇ ਕਿ ਹੁਣ ਕਿਤੇ ਨਾ ਕਿਤੇ ਸ਼ਾਇਦ ਲੋਕਤੰਤਰ ਜਿਹੜਾ ਉਹ ਬਚ ਜਾਏਗਾ ਸਾਡਾ। ਜੋ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਲੋਕ ਤੁਹਾਨੂੰ ਉੱਭਰ ਕੇ ਸਾਹਮਣੇ ਆ ਕੇ ਦਿਖਾਣਗੇ ਕਿ ਕਿਵੇਂ ਇਸ ਲੋਕਤੰਤਰ ਦੇ ਘਾਣ ਤੋਂ ਉਹ ਦੁਖੀ ਨੇ ਤੇ ਇਸ ਨੂੰ ਬਚਾਉਣ ਦੀ ਉਹ ਹਰ ਜਿਹੜੀ ਕੋਸ਼ਿਸ਼ ਹੈ ਲੋਕਾਂ ਵੱਲੋਂ ਵੀ ਕੀਤੀ ਜਾਏਗੀ, ਤੇ ਆਉਣ ਵਾਲੀ 4 ਤਰੀਕ ਨੂੰ ਨਤੀਜੇ ਵੀ ਹੈ ਜਿਹੜੇ ਸਾਡੇ ਸਭ ਦੇ ਸਾਹਮਣੇ ਹੋਣਗੇ।
ਗਰਗ ਸਾਹਿਬ, ਜਾਂਦੇ ਜਾਂਦੇ ਆਪਾਂ ਉਹ ਇਲੈਕਟੋਰਲ ਬੌਂਡ ਦੀ ਵੀ ਗੱਲ ਕਰ ਲਈਏ, ਜਿਹੜੇ ਮਾਮਲੇ ਦੇ ਵਿੱਚ ਤੁਹਾਡੇ ਸੁਪਰੀਮੋ ਨੂੰ ਉਹਨਾਂ ਨੇ ਅਦਾਲਤ 'ਚ ਡੱਕਿਆ, ਜਿਹੜੀਆਂ ਕੰਪਨੀਆਂ ਦਾ ਜ਼ਿਕਰ ਆ ਰਿਹਾ ਸੀਗਾ, ਇਲੈਕਟੋਰਲ ਬੌਂਡ ਕਹਿੰਦੇ ਉਹਨਾਂ ਨੇ ਖਰੀਦ ਕੇ ਭਾਜਪਾ ਨੂੰ ਦਿੱਤੇ, ਇਹ ਲੱਗਦਾ ਨਹੀਂ ਕਿ ਬੜੀ ਹਾਸੋਹੀਣੀ ਤੇ ਹੈਰਾਨੀ ਵਾਲੀ ਗੱਲ ਹੈ?
ਹਰਦੀਪ ਜੀ, ਇਹੀ ਤਾਂ ਮੈਂ ਕਹਿ ਰਿਹਾ ਸੀ ਵੀ ਝੂਠੇ ਕੇਸ ਫਸਾ ਲਿਆ। ਤੁਸੀਂ ਕਿਹੜੇ ਚਾਰ ਲੋਕਾਂ ਦੇ ਬਿਆਨ ਦੇ ਉੱਤੇ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਅੰਦਰ ਰੱਖਿਆ? ਇੱਕ ਤਾਂ ਇਹਨਾਂ ਦਾ ਉੱਥੋਂ ਦਾ ਕੰਪੇਨ ਮੈਨੇਜਰ ਹੈਗਾ, ਉਸ ਦਾ ਉੱਥੋਂ ਦੇ ਮੁੱਖ ਮੰਤਰੀ ਦਾ ਉਹਦਾ ਜਾਣੀ ਕਿ ਸਾਥੀ ਹੈ, ਇੱਕ ਵੱਡੇ ਲੀਡਰ ਦਾ ਸਾਥੀ ਹੈ, ਇੱਕ ਉਹ ਮਗੂਟਾ ਰੈਡੀ ਹੈ, ਉਹਨੂੰ ਤੁਸੀਂ ਟਿਕਟ ਦਿੱਤੀ ਹੋਈ ਆ ਤਮਿਲਨਾਡੂ ਤੋਂ। ਸਰਦ ਰੈਡੀ ਤੋਂ ਤੁਸੀਂ 60 ਕਰੋੜ ਰੁਪਏ ਦੇ ਬੌਂਡ ਲਏ ਹੈਗੇ ਆ। ਸੋ ਨੈਚੁਰਲੀ ਜਿਨ੍ਹਾਂ ਦੇ ਬਿਆਨਾਂ ਦੇ ਆਧਾਰ ਤੇ, ਜਿਹਨੂੰ ਤੁਸੀਂ ਪਹਿਲਾਂ ਕਿੰਗ ਪਿਨ ਕਹਿੰਦੇ ਸੀ ਸਾਊਥ ਲੌਬੀ ਦਾ, ਠੀਕ ਹੈ ਨਾ, ਉਹਨਾਂ ਦੇ ਬਿਆਨ ਦੇ ਆਧਾਰ ਤੇ ਤੁਸੀਂ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਅੰਦਰ ਡੱਕਿਆ ਹੋਇਆ। ਸੋ ਐਕਚੁਅਲੀ ਦੇ ਵਿੱਚ ਜੇ ਕਰਪਸ਼ਨ ਜਿਹੜੀ ਹੈਗੀ ਹੈ, ਕਰਪਸ਼ਨ ਦੀ ਜਿਹੜੀ ਜਨਨੀ ਹੈਗੀ ਹੈ, ਜੇ ਕੋਈ ਸਭ ਤੋਂ ਵੱਧ ਕਰਪਟ ਪਾਰਟੀ ਹਿੰਦੁਸਤਾਨ 'ਚ ਹੈਗੀ ਹੈ, ਉਹ ਬੀਜੇਪੀ ਹੈ। ਇਸ ਬੀਜੇਪੀ ਦਾ ਮਤਲਬ ਹੀ ਇਹੀ ਹੈਗਾ।
ਭ੍ਰਿਸ਼ਟ ਯਾਨੀ ਕਿ ਜਨਤਾ ਪਾਰਟੀ, ਠੀਕ ਹੈ ਨਾ? ਔਰ ਇਕੱਲੀ ਇੰਨੇ ਨਹੀਂ ਹੈ, ਇਹ ਤਾਂ ਲੋਕਾਂ ਦੀ ਲਾਸ਼ਾਂ ਦੇ ਉੱਤੇ ਸੌਦੇ ਕਰਦੇ ਆ। ਮਤਲਬ ਤੁਹਾਡਾ ਕਰੋਨਾ ਕੋਵਿਡ ਆਇਆ, ਉਹ ਵੈਕਸੀਨ ਆਈ ਉਸ ਦੀ, ਪੂਰੀ ਦੁਨੀਆ 'ਚ ਵੈਕਸੀਨ ਜਿਹੜੀ ਆ ਉਹ ਬੈਨ ਹੋ ਰਹੀ ਸੀ, ਠੀਕ ਹੈ ਨਾ? ਸਾਡੇ ਮੁਲਕ ਦੇ ਵਿੱਚ 2021 'ਚ ਨਾ ਕੇਵਲ ਉਹਨੂੰ ਅਪਰੂਵ ਕੀਤਾ, ਪਹਿਲਾਂ 150 ਰੁਪਏ ਰੇਟ ਹੁੰਦਾ ਸੀ, 600 ਰੁਪਏ ਰੇਟ ਕਰ ਦਿੱਤਾ। 10 ਕਰੋੜ ਡੋਜ਼ ਲਈਆਂ, 10 ਕਰੋੜ ਫਿਰ ਡੋਜ਼ ਲਈਆਂ, ਕਿਉਂਕਿ ਪੂਨਾਵਾਲਾ ਨੇ 52 ਕਰੋੜ ਰੁਪਏ ਇਹਨਾਂ ਨੂੰ ਚੰਦਾ ਦਿੱਤਾ ਹੈਗਾ ਸੀ। ਤਾਂ ਚੰਦਾ-ਜੋੜ ਪਾਰਟੀ ਹੈਗੀ ਹੈ, ਇਹ ਤਾਂ ਲੁੱਟ ਕੇ ਖਾ ਗਏ ਮੁਲਕ ਨੂੰ। ਉਹ ਇਸੇ ਤਰ੍ਹਾਂ ਜਿਹੜਾ ਤੁਸੀਂ ਗੱਲ ਕਰ ਲਈ ਸੀ ਨਾ, ਇੱਕ 170 ਲੱਖ ਕਰੋੜ ਰੁਪਏ, ਉਹ ਵੀ ਐਂ ਖੁਰਦ-ਬੁਰਦ ਕਰਤਾ। ਜੇ ਕਿਤੇ 5-4 ਸਾਲ ਕਿਤੇ ਹੋਰ ਰਹਿ ਜਾਣਗੇ, ਹਿੰਦੁਸਤਾਨ ਉੱਠ ਹੀ ਨਹੀਂ ਸਕਦਾ। ਹਿੰਦੁਸਤਾਨ ਦਾ ਬੱਚਾ ਬੱਚਾ ਕਰਜ਼ਾਈ ਹੋ ਜਾਣਾ, ਸ਼੍ਰੀਲੰਕਾ ਹਾਲ ਸਾਡਾ ਹੋ ਜਾਣਾ।
ਬਹੁਤ ਸ਼ੁਕਰੀਆ। ਸੋ ਇਹ ਸਨ ਆਮ ਆਦਮੀ ਪਾਰਟੀ ਦੇ ਵਲੰਟੀਅਰ, ਸਾਫ਼ ਤੌਰ ਤੇ ਜ਼ਿਕਰ ਕਰ ਰਹੇ ਨੇ ਵਰਕਰ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਧੱਕੇਸ਼ਾਹੀ ਦੇ ਨਾਲ ਰੋਕਿਆ ਗਿਆ ਸੀਗਾ, ਜੇਲ੍ਹ ਦੇ ਵਿੱਚ ਡੱਕਿਆ ਗਿਆ ਸੀਗਾ ਤੇ ਹੁਣ ਉਹ ਜਦੋਂ ਬਾਹਰ ਆਉਣਗੇ ਤਾਂ ਉਸ ਦੇ ਨਾਲ ਪਾਰਟੀ ਨੂੰ ਵੱਡਾ ਬਲ ਮਿਲੇਗਾ। ਫਿਲਹਾਲ ਜਿਸ ਤਰੀਕੇ ਦੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਹਾਲਾਤ ਬਣਦੇ ਜਾ ਰਹੇ ਨੇ, ਆਲਮ ਬਣਦਾ ਜਾ ਰਿਹਾ ਹੈਗਾ, ਇਸ ਦੇ ਵਿੱਚੋਂ ਇਸ ਵਾਰ ਸਿਆਸਤ ਦੇ ਕੁਝ ਵੱਖਰੇ ਮਿਜਾਜ਼ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤੁਸੀਂ ਇਸ ਬਾਰੇ ਕੀ ਸੋਚ ਰਹੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੀਆਂ ਕਰੋ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਸਹਿਯੋਗੀ ਅਮਿਤ ਦੇ ਨਾਲ ਹਰਦੀਪ ਸਿੰਘ ਭੋਗਲ, News Only, ਚੰਡੀਗੜ੍ਹ।